ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਾਂ ਗਧਨ ਕੈ ਹਲ ਚਲਵਾਇਓ, ਯਾਕੀ ਇੱਟ ਮੱਧ ਦਰਿਆਏ ਰੁੜਾਇਓ। ਸਰਹੰਦ ਤੇ ਹੱਲੇ ਦਾ ਤਾਂ ਸਿੰਘਾਂ ਨੂੰ ਮਾਨੋ ਚਾਅ ਚੜ੍ਹ ਜਾਂਦਾ ਸੀ। ਧਰਤੀ ਤੇ ਹੋਰ ਕੋਈ ਐਸੀ ਥਾਂ ਨਹੀਂ ਸੀ ਜਿਸ ਨੂੰ ਸਿੰਘ ਇੰਨੀ ਘਿਰਨਾ ਨਾਲ ਦੇਖਦੇ ਸਨ। ਬਰਨਾਲੇ, ਠੀਕਰੀ ਵਾਲੇ ਤੇ ਮਾਲਵੇ ਦੇ ਹੋਰ ਪਾਸਿਆਂ ਤੋਂ ਵੀ ਸਿੰਘ ਆ ਪਹੁੰਚੇ ਤੇ ਸਾਰਾ ਸਿੱਖ ਦਲ ਸਰਹੰਦ ਉੱਤੇ ਭੁੱਖੇ ਸ਼ੇਰਾਂ ਵਾਂਗ ਟੁੱਟ ਪਿਆ। ਆਪਣੇ ਡੇਰੇ ਸਿੰਘਾਂ ਨੇ ਸਰਹੰਦ ਤੋਂ ਬਾਹਰ ਹੀ ਲਾਏ ਹੋਏ ਸਨ, ਕਿਉਂਕਿ ਸਿੰਘਾਂ ਦੀ ਮਨੌਤ ਸੀ ਕਿ ਸਰਹੰਦ ਦੇ ਕਿਲ੍ਹਿਆਂ ਤੇ ਮਹਿਲਾਂ ਵਿੱਚ ਨਹੀਂ ਬਹਿਣਾ। ਸਿੰਘ ਸਰਹੰਦ ਨੂੰ ਕੁੱਟਦੇ ਲੁੱਟਦੇ ਤਾਂ ਸਨ, ਪਰ ਉੱਥੇ ਪੜਾਅ ਨਹੀਂ ਕਰਦੇ ਸਨ। ਸਿੰਘਾਂ ਦੀ ਸਰਹੰਦ ਫਤਿਹ ਲਈ ਕੀਤੀ ਅਰਦਾਸ ਵਿੱਚ ਇਹ ਬੋਲ ਸ਼ਾਮਲ ਸਨ ਕਿ ਪਾਤਸ਼ਾਹ ਜੀਓ, ਜੋ ਵੀ ਸਰਹੰਦ ਦੇ ਮਹਿਲਾਂ ਕਿਲ੍ਹਿਆਂ ਵਿੱਚ ਨਿਵਾਸ ਕਰੇ ਜਾਂ ਉਹਨਾਂ ਦੀ ਰਾਖੀ ਕਰੇ, ਉਸ ਦਾ ਬੀਜ ਨਾਸ ਹੋ ਜਾਏ। ਇਸ ਥਾਂ ਕਹਿਰ ਦਾ ਜ਼ੁਲਮ ਹੋਇਆ ਸੀ, ਇਸ ਲਈ ਸਿੰਘਾਂ ਨੂੰ ਸ਼ਾਇਦ ਹੀ ਕਿਸੇ ਹੋਰ ਸ਼ਹਿਰ ਨਾਲ ਇੰਨੀ ਨਫ਼ਰਤ ਸੀ ਜਿੰਨੀ ਸਰਹੰਦ ਨਾਲ ਸੀ। ਇਹ ਤਾਂ ਗੁਰੂ ਮਾਰੀ ਸਰਹੰਦ ਸੀ। ਸੁਲੱਖਣੇ ਮਸੰਦ ਸਮੇਤ ਸਰਹੰਦ ਵਸਦੇ ਕਿੰਨੇ ਹੀ ਗੁਰੂ ਘਰ ਦੇ ਪ੍ਰੇਮੀਆਂ ਨੇ ਸੂਬੇ ਵਜ਼ੀਰ ਖਾਨ ਨੂੰ ਕਰੋੜਾਂ ਰੁਪਈਏ ਦੇਣ ਦੀ ਪੇਸ਼ਕਸ਼ ਕੀਤੀ ਸੀ ਤਾਂ ਕਿ ਸਾਹਿਬਜ਼ਾਦਿਆਂ ਉੱਤੇ ਤਸ਼ੱਦਦ ਨਾ ਕੀਤਾ ਜਾਏ, ਪਰ ਸੂਬਾ ਤਾਂ ਕਹਿਰ ਢਾਉਣ ਲਈ ਬਜਿੱਦ ਸੀ। ਉਸਨੇ ਸਾਹਿਬਾਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਸੀ ਤੇ ਹੁਣ ਸਿੰਘਾਂ ਨੇ ਆਪਣੀ ਤਾਕਤ ਦੇ ਹੰਕਾਰ ਵਿੱਚ ਖਲੋਤੇ ਇਸ ਸੂਬੇ ਸਰਹੰਦ ਦੀਆਂ ਨੀਹਾਂ ਉਖੇੜਨੀਆਂ ਸਨ। ਸਰਹੰਦ ਦੀ ਇੱਕ ਇੱਕ ਇੱਟ ਪੱਟਣੀ ਸੀ। ਖਾਲਸਾ ਗੁਰਮਤਾ ਕਰਕੇ ਸਰਹੰਦ ਦੇ ਕਿਲ੍ਹੇ ਵਿੱਚ ਦਾਖਲ ਹੋਇਆ। ਸਿੰਘਾਂ ਨੇ ਫੈਸਲਾ ਕੀਤਾ ਕਿ ਕਿਲ੍ਹੇ ਵਿੱਚ ਦਾਖਲ ਹੁੰਦਿਆਂ ਹੀ ਤੂਫਾਨ ਮਚਾ ਦੇਣਾ ਹੈ। ਯਾਦ ਰਹੇ ਸਿੰਘੋ, ਜਿੱਥੋਂ ਦੀ ਅੰਦਰ ਦਾਖਲ ਹੋਵੋਗੇ ਉਸੇ ਥਾਂ ਤੋਂ ਬਾਹਰ ਨਹੀਂ ਆਉਣਾ, ਬਾਬਾ ਤਾਰਾ ਸਿੰਘ ਸਿੰਘਾਂ ਨੂੰ ਚੇਤੇ ਕਰਵਾ ਰਹੇ ਸਨ। ਸਿੰਘਾਂ ਇਹ ਮਤਾ ਪਾਇਆ ਸੀ ਕਿ ਅੰਦਰ ਵੜਦਿਆਂ ਜਿਹੜੇ ਸਿੰਘ ਦਾ ਜਿੱਧਰ ਵੀ ਮੂੰਹ ਹੋਵੇ, ਉਹੀ ਕੰਧ ਪਾੜ ਕੇ ਬਾਹਰ ਨਿਕਲਣਾ ਹੈ। ਸਿੰਘਾਂ ਨੇ ਕਿਲ੍ਹੇ ਦੀਆਂ ਸਾਰੀਆਂ ਬਾਹੀਆਂ ਆਪਸ ਵਿੱਚ ਵੰਡ ਲਈਆਂ। ਹੱਥਾਂ ਵਿੱਚ ਹਥੌੜੇ ਫੜ ਕੇ ਸਿੰਘ ਕਿਲ੍ਹੇ ਦੀਆਂ ਕੰਧਾਂ ਢਾਹੁਣ ਲੱਗੇ। ਸਿੰਘਾਂ ਦੀ ਗਿਣਤੀ ਇੰਨੀ ਸੀ ਕਿ ਹਰ ਕਿਸੇ ਦੇ ਹਿੱਸੇ ਚੱਪਾ ਚੱਪਾ ਥਾਂ ਹੀ ਆਈ ਤੇ ਕੁਝ ਘੜੀਆਂ ਵਿੱਚ ਹੀ ਮਾਣ ਨਾਲ ਆਕੜਿਆ ਖਲੋਤਾ ਸਰਹੰਦ ਦਾ ਕਿਲ੍ਹਾ ਮਲਬੇ ਦਾ ਇੱਕ ਵੱਡਾ ਢੇਰ ਬਣ ਕੇ ਰਹਿ ਗਿਆ। ਹੁਣ ਵਾਰੀ ਨੀਹਾਂ ਦੀ ਸੀ। ਕਿਲ੍ਹੇ ਨੂੰ ਢਾਹ ਕੇ ਬਹੁਤੇ ਸਿੰਘ ਤਾਂ ਸ਼ਹਿਰ ਕੰਨੀ ਜਾ ਪਏ ਤੇ ਉਸ ਨੂੰ ਮਿੱਟੀ ਵਿੱਚ ਮਿਲਾਉਣ ਲੱਗੇ। ਸਰਦਾਰ ਜੱਸਾ ਸਿੰਘ ਆਹਲੂਵਾਲੀਏ ਨੇ ਕੁਝ ਸਿੰਘਾਂ ਨੂੰ ਕੋਲ ਸੱਦਿਆ ਤੇ ਤੇਜ਼ੀ ਨਾਲ ਕਿਸੇ ਪਾਸੇ ਦੌੜਾਇਆ। ਸਭ ਸਿੰਘ ਉਤਸੁਕਤਾ ਭਰੀ ਹੈਰਾਨੀ ਨਾਲ ਦੇਖ ਰਹੇ ਸਨ। ਕੁਝ ਸਮੇਂ ਮਗਰੋਂ ਹੀ ਸਰਦਾਰ ਜੱਸਾ ਸਿੰਘ ਦੇ ਭੇਜੇ ਸਿੰਘ ਵਾਪਸ ਆਏ। ਸਭ ਦੇਖ ਕੇ ਹੈਰਾਨ ਹੋ ਰਹੇ ਸਨ ਕਿ ਉਹ ਸਿੰਘ ਸੈਂਕੜੇ ਗਧਿਆਂ ਨੂੰ ਹੱਕੀ ਆਉਂਦੇ ਸਨ। ਮਹਾਰਾਜ ਦੇ ਬਚਨ ਨੇ ਖਾਲਸਾ ਜੀ ਕਿ ਸਰਹੰਦ ਵਿੱਚ ਗਧਿਆਂ ਨਾਲ ਹਲ ਵਾਹੇ ਜਾਣਗੇ, ਸੋ ਮਹਾਰਾਜ ਦੇ ਬੋਲ ਪੁਗਾਉਣ ਦਾ ਵੇਲਾ ਆ ਗਿਆ ਹੈ। ਜਥੇਦਾਰ ਬਾਬਾ ਸ਼ਾਮ ਸਿੰਘ ਸਿੰਘਾਂ ਦੀ ਉਤਸੁਕਤਾ ਤੇ ਹੈਰਾਨੀ ਦੇਖਦਿਆਂ ਬੋਲੇ। ਸਾਰੇ ਵੱਡੇ ਸਰਦਾਰਾਂ ਨੇ ਗਧਿਆਂ ਮਗਰ ਹਲ ਜੋਤ ਲਏ ਤੇ ਕਿਲ੍ਹੇ ਵਿੱਚ ਵਾਹੁਣ ਲੱਗੇ।
ਹਲਾਂ ਦੀਆਂ ਫਾਲਾਂ ਨਾਲ ਕਿਲ੍ਹੇ ਦੀਆਂ ਨੀਹਾਂ ਉਖੇੜੀਆਂ ਜਾਣ ਲੱਗੀਆਂ। ਮੇਰੇ ਪਿਤਾ ਰਾਏ ਸਿੰਘ ਵੀ ਇਸ ਹੱਲੇ ਵੇਲੇ ਸਿੰਘਾਂ ਦੇ ਨਾਲ ਸਨ। ਉਹ ਦੱਸਿਆ ਕਰਦੇ ਸਨ ਕਿ ਸਾਰਾ ਸ਼ਹਿਰ ਮਿੱਟੀ ਵਿੱਚ ਮਿਲਾਉਣ ਤੋਂ ਬਾਅਦ ਸਿੰਘਾਂ ਨੇ ਉਸ ਵਿੱਚ ਗਧਿਆਂ ਨਾਲ ਹਲ ਫੇਰਿਆ ਤੇ ਸਰਹੰਦ ਦੀਆਂ ਜੜ੍ਹਾਂ ਉਖੇੜ ਦਿੱਤੀਆਂ। ਬਾਬਾ ਭੰਗੂ ਦੱਸਦਾ ਬੋਲਿਆ। ਨਾਲ ਹੀ ਮਹਾਰਾਜ ਦੇ ਇਹਨਾਂ ਬੋਲਾਂ ਕਿ ਮੇਰਾ ਖਾਲਸਾ ਸਰਹੰਦ ਦੀ ਇੱਟ ਇੱਟ ਉਖਾੜੇਗਾ ਤੇ ਉਸ ਨੂੰ ਦਰਿਆ ਵਿੱਚ ਰੋੜ੍ਹੇਗਾ, ਉਸ ਉੱਤੇ ਫੁੱਲ ਚੜ੍ਹਾਉਂਦਿਆਂ ਸਿੰਘਾਂ ਨੇ ਗੁਰਮਤਾ ਕੀਤਾ ਕਿ ਹਰੇਕ ਸਿੰਘ ਪੰਜ ਪੰਜ ਇੱਟਾਂ ਚੁੱਕ ਕੇ ਦਰਿਆ ਵਿੱਚ ਸੁੱਟੇ। ਭਵਿੱਖ ਵਿੱਚ ਵੀ ਜਦ ਖਾਲਸਾ ਸਰਹੰਦ ਆਵੇ ਤਾਂ ਪੁਰਾਣੇ ਸਿੰਘਾਂ ਦੇ ਇਸ ਗੁਰਮਤੇ ਨੂੰ ਸਿਰ ਨਿਵਾਵੇ ਤੇ ਪੰਜ ਪੰਜ ਇੱਟਾਂ ਇੱਥੋਂ ਚੱਕ ਕੇ ਲਿਜਾਵੇ ਤੇ ਦਰਿਆ ਵਿੱਚ ਸੁੱਟੇ। ਇਸੇ ਕਾਰਨ ਮੇਰੀ ਨਾਨੀ ਜੀ ਹਰ ਵਾਰ ਜਦ ਫਤਿਹਗੜ੍ਹ ਸਾਹਿਬ ਸਭਾ ਤੇ ਜਾਂਦੇ ਸਨ ਤਾਂ ਉੱਥੋਂ ਪੰਜ ਇੱਟਾਂ ਚੁੱਕ ਕੇ ਦਰਿਆ ਵਿੱਚ ਸੁੱਟਦੇ ਹਨ। ਇੰਦਰਜੀਤ ਨੂੰ ਵੀ ਸਿੰਘਾਂ ਦੇ ਗੁਰਮਤੇ ਵਾਲੀ ਕਥਾ ਤੋਂ ਇਹ ਘਟਨਾ ਯਾਦ ਆ ਗਈ। ਬਿਲਕੁਲ, ਅੱਜ ਤੀਕ ਸਿੰਘ ਜਦ ਉੱਥੇ ਜਾਂਦੇ ਹਨ ਤਾਂ ਸਰਦਾਰ ਜੱਸਾ ਸਿੰਘ ਤੇ ਹੋਰ ਸਿੰਘਾਂ ਵੱਲੋਂ ਕੀਤੇ ਗੁਰਮਤੇ ਨੂੰ ਪਾਲਦੇ ਹਨ। ਬਾਬੇ ਨੇ ਇੰਦਰਜੀਤ ਵੱਲ ਦੇਖਦਿਆਂ ਕਿਹਾ, ਮੈਨੂੰ ਸ਼ਹੀਦੀ ਸਭਾ ਦਾ ਚੇਤਾ ਨਹੀਂ ਆ ਰਿਹਾ ਸੀ। ਕੀ ਮੈਂ ਕਦੇ ਉੱਥੇ ਗਿਆ ਹੀ ਨਹੀਂ? ਮੈਂ ਸ਼ਹੀਦੀ ਸਥਾਨ ਨੂੰ ਨਮਸਕਾਰ ਕਰਨ ਤੋਂ ਅੱਜ ਤੀਕ ਵਾਂਝਾ ਹੀ ਰਿਹਾ ਹਾਂ। ਪਰ ਕਿਉਂ? ਕੁਝ ਸਵਾਲਾਂ ਨੇ ਮੇਰੇ ਅੰਦਰ ਤਰਥੱਲੀ ਜਿਹੀ ਮਚਾ ਦਿੱਤੀ ਸੀ। ਪਰ ਤਦ ਨੂੰ ਬਾਬਾ ਬੋਲਿਆ, ਹੁਣ ਤੁਸੀਂ ਸੁਣੋ ਕਿ ਸਰਹੰਦ ਵਿੱਚ ਸਿੰਘਾਂ ਨੇ ਦੇਹੁਰੇ ਕਿਵੇਂ ਬਣਾਏ। ਤੇ ਜੀ ਬਾਬਾ ਜੀ ਆ ਕਹਿੰਦਿਆਂ ਮੈਂ ਕਥਾ ਦੇ ਨਾਲ ਤੁਰ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।